ਤੂੜੀ ਵਾਲੀ ਮਸ਼ੀਨ ਚੱਲਦੀ ਹੁੰਦੀ ਹੈ ਤਾਂ ਦੂਰ ਖੜੇ ਨੂੰ ਕਹਿੰਦਾ ਬਾਈ ਪਾਣੀ ਦੇ ਜਾ ਪਾਣੀ, ਹਨਾ? ਤੇ ਛੇਤੀ ਛੇਤੀ ਆਉਂਦਾ ਨਹੀਂ ਹੁੰਦਾ ਸੀਗਾ। ਤੇ ਆਹ ਪੂਨੀਆਂ ਦਾ ਮੁੰਡਾ ਹੈ। ਤੇ ਬਾਈ ਆਹ ਲਾਇਆ ਸਿਸਟਮ ਤੁਹਾਨੂੰ ਦਿਖਾਉਣ ਲੱਗੇ, ਕੈਂਪਰ ਆਟੋਮੈਟਿਕ ਪਾਣੀ।
ਕੈਂਪਰ ਤੇ ਟੂਟੀ ਹੈ ਨਹੀਂ।
ਹੈਂ?
ਕੈਂਪਰ ਤੇ ਟੂਟੀ ਹੈ ਨਹੀਂ।
ਕੈਂਪਰ ਟੂਟੀ ਹੈ ਨਹੀਂ?
ਹੈ ਹੀ ਨਹੀਂ, ਦੇਖ ਲੈ ਕਿਸੇ ਪਾਸੇ ਹੈ ਨਹੀਂ।
ਲੈ ਤੁਹਾਨੂੰ ਦਿਖਾਉਣੇ ਆ ਪਹਿਲਾਂ ਟੂਟੀ। ਲੈ ਦਿਖਾਈ ਦੇ ਕੇ।
ਹੈ ਨਹੀਂ ਉਹ ਨਹੀਂ, ਇਹ ਤਾਂ ਤੇਲ ਵਾਲੀ ਟੈਂਕੀ ਆ।
ਕੈਂਪਰ ਦੇ। ਅੱਜ ਡੀਜ਼ਲ ਪਾਇਆ ਬਾਈ?
ਨਹੀਂ, ਇਹ ਪਾਣੀ ਹੈ ਇਹਦੇ 'ਚ ਪਾਣੀ।
ਅੱਛਾ।
ਪਾਣੀ ਫਿਰ ਇੱਧਰ, ਉਹ ਇੱਧਰ ਆਉਂਦੀ ਹੈ ਪਾਣੀ ਵਾਲੀ ਤਾਂ ਇਹ।
ਨਹੀਂ, ਇਹ ਪੀਣ ਵਾਸਤੇ ਹੈ ਜੀ, ਪੀਣ ਵਾਸਤੇ, ਡਰਾਈਵਰ ਦੇ ਪੀਣ ਵਾਸਤੇ।
ਫਿਰ ਟੂਟੀ ਕਿੱਥੋਂ ਦੀ ਖੋਲਦੇ ਹੋ?
ਨਹੀਂ, ਇੱਥੋਂ ਦੀ ਨਹੀਂ ਖੋਲਦੇ। ਪਹਿਲਾਂ ਐ ਔਖਾ ਹੁੰਦਾ ਸੀਗਾ, ਬੰਦਾ ਗੱਲ ਨਹੀਂ ਸੁਣਦਾ ਸੀਗਾ, ਦੂਰ ਖੜੇ ਨੂੰ ਬੋਲ ਮਾਰੀ ਜਾਂਦੇ ਸੀ ਵੀ ਪਾਣੀ ਲਿਆ ਦੇ ਭਾਈ, ਪਾਣੀ ਪੀਣ ਨੂੰ। ਆ ਮੁੜ ਕੇ ਲੋਟ ਨਹੀਂ ਆਇਆ, ਡਰਾਈਵਰ ਨੂੰ ਪਾਣੀ ਦੂਰੋਂ ਕਹਿਣਾ ਪੈਂਦਾ ਸੀ, ਬੋਲ ਮਾਰਨਾ ਪੈਂਦਾ ਸੀ।
ਸੁਣਦਾ ਨਹੀਂ ਸੀ ਉਹ, ਜਿਵੇਂ ਉਹ ਬੈਠਾ ਵੱਟ ਤੇ ਐਂ ਬੈਠਾ ਰਹਿੰਦਾ, ਜਿਵੇਂ ਕੀ ਹੈ ਕਿ ਪਾਣੀ ਲਿਆ ਦੇ, ਪਾਣੀ ਲਿਆ ਦੇ, ਕਿੱਥੇ ਲਿਆਉਂਦਾ ਉਹ?
ਉਹ ਬੈਠਾ ਫੋਰ ਫੋਰ।
ਥੱਲੇ ਬੈਠਾ ਬੋਲ।
ਪਾਣੀ ਨਹੀਂ ਲਿਆ ਕੇ ਦਿੰਦੇ ਸੀਗੇ। ਫਿਰ ਇਹ ਆਪ ਸੋਚ ਕੇ ਦਿਮਾਗ ਲਾਇਆ, ਥੋੜਾ ਜਿਹਾ ਜੁਗਾੜ ਲਾਇਆ ਪਾਣੀ ਪੀਣ ਵਾਸਤੇ।
ਅੱਛਾ, ਇਹ ਸਿਸਟਮ ਲਾਇਆ ਕੋਈ?
ਹਾਂਜੀ, ਇਹ ਸਿਸਟਮ ਲਾਇਆ।
ਅੱਛਾ ਵੀ ਤੁਹਾਨੂੰ ਦਿਖਾ ਦਈਏ, ਇੱਥੇ ਜਿਹੜੀ ਟੂਟੀ ਸੀ, ਇੱਥੇ ਆਹ ਕੀ ਲੱਗਦੀ ਬਾਈ?
ਇੱਥੇ ਮੋਟਰ ਲਾਤੀ ਜੀ ਖੋਲ ਕੇ।
ਅੱਛਾ, ਮੋਟਰ ਫਿਰ ਕੀ ਕੰਮ ਕਰਦੀ ਇਹ?
ਇਹ ਮੋਟਰ ਇਹਦੇ ਚੋਂ ਪਾਣੀ ਖਿੱਚ ਕੇ ਤੇ ਇੱਥੋਂ ਦੀ ਆਹ ਪਾਈਪ ਪਾਈ ਹੋਈ ਆ ਇਹਦੇ, ਇੱਥੋਂ ਪਾਈਪ ਪਾ ਕੇ ਇੱਥੇ ਲਿਆਂਦੀ ਹੋਈ ਆ ਕੋਲੇ, ਤੇ ਤਾਂ ਤੋਂ ਇੱਥੋਂ ਸੁੱਚ ਤੋਂ ਚੱਲ ਪੈਂਦੀ ਆ, ਕੋਲੇ ਪਾਣੀ ਆ ਜਾਂਦਾ ਹਾਂ ਜੀ।
ਅੱਛਾ, ਹਾਰਨ ਵਾਲੇ ਤੋਂ।
ਹਾਰਨ
ਮਾਰਨ ਦੀ ਲੋੜ ਨਹੀਂ ਪਾਣੀ ਵਾਸਤੇ, ਪਾਣੀ ਆਪੇ ਆ ਜਾਂਦਾ।
ਬਈ ਬੈਠ ਕੇ ਦੁਬਾਰੇ ਸਮਝਾ ਯਾਰ। ਲੈ ਵੀ ਤੁਹਾਨੂੰ ਦੱਸਦੇ ਆ, ਦੁਬਾਰਾ ਇੱਕ ਵਾਰੀ ਰਿਪੀਟ ਕਰਦੇ ਆ, ਬਹੁਤ ਸੋਹਣਾ।
ਬਾਹਲਾ ਕੁਛ ਸਿਸਟਮ ਆ, ਦੇਖ ਆਵਾਜ਼।
ਆਹ ਕਾਹਦੇ ਵਾਸਤੇ ਬਾਈ?
ਮਾਈਕ ਵੀ ਦਿੱਤਾ ਹੋਇਆ ਵੀ ਪਾਣੀ ਲਿਆ ਦੇ ਓਏ। ਨਹੀਂ ਸੁਣਦੇ ਸੀਗੇ ਗੱਲ, ਉਦੋਂ ਬਾਅਦ ਫਿਰ ਇੱਧਰ ਹੋ ਗਿਆ ਸੀ।
ਅੱਛਾ, ਇਹ ਬਾਈ ਉਹਦੇ ਵਾਸਤੇ ਸੀਗਾ?
ਹਾਂ, ਇਹ ਪਹਿਲਾਂ ਮਾਈਕ ਲਾਇਆ ਸੀਗਾ ਜੀ ਇੱਥੇ, ਇਹਨੂੰ ਐ ਬੋਲਿਆ ਜਾਂਦਾ ਸੀ, ਇਹਨੂੰ ਆਹ ਦੱਬ ਕੇ ਇੱਥੋਂ ਵੀ ਬੋਲ ਮਾਰਨਾ ਹੋਵੇ ਦੂਰ ਬੰਦੇ ਨੂੰ।
ਮੈਂ ਦੱਸਾਂ ਬਾਈ, ਇਹ ਜਿਹੜਾ ਟਰੈਕਟਰ ਹੈ 855, ਇਹ ਤਾਂ ਨਾ ਸਾਰਾ ਦਿਨ ਰਾਤ ਚੱਲਦਾ। ਹੁਣ ਇਹ ਤੋਂ ਬਾਅਦ ਕੰਪਿਊਟਰ ਕਰਾਏ ਚੱਲੂਗਾ।
ਕੰਪਨੀ ਤੋਂ ਵੱਧ ਕੇ ਫੀਚਰ ਪਾ ਤੇ ਇਹਦੇ ਵਿੱਚ।
ਹਾਂ, 855। ਲੈ ਵੀ ਦੁਬਾਰੇ ਦੱਸ ਦਈਏ, ਕੈਂਪਰ ਪਾਣੀ।
ਗੱਡੀਆਂ 'ਚ ਵੀ ਨਹੀਂ ਐਡੇ ਫੀਚਰ, ਪਾਣੀ ਕਿੱਥੇ ਦੇ ਦੂ ਯਾਰ ਗੱਡੀ, ਹੈਂ?
ਲੈ ਵੀ ਫੀਚਰ ਬਾਈ ਦੁਬਾਰੇ ਦੱਸ ਦਈਏ। ਆਹ ਕੈਂਪਰ ਹੈ ਜੀ, ਆਹ ਥੱਲੇ ਟੂਟੀ ਹੈ। ਟੂਟੀ ਦੀ ਥਾਂ ਇਹਨਾਂ ਨੇ ਲਾਤੀ ਮੋਟਰ। ਮੋਟਰ ਆਹ ਤਾਰਾਂ ਆ, ਇੱਥੋਂ ਜਾ ਕੇ ਪਾਈਪ ਆ ਜਾਂਦੀ ਜਾਂਦੀ ਤੇ ਇੱਥੇ ਆ ਗਈ ਟੂਟੀ। ਤੇ ਹੁਣ ਜਿਹੜਾ ਇਹ ਤਾਰ ਸੀਗੀ, ਇਹ ਲਿਆ ਕੇ ਕਿੱਥੇ ਫਿੱਟ ਕਰਤੀ?
ਇਹ ਹਾਰਨ 'ਚ ਫਿੱਟ ਕਰਤੀ। ਹਾਂ। ਲਿਆ ਕੇ ਇੱਧਰਲੇ ਪਾਸੇ ਮੂਹਰੇ।
ਹਾਂ ਹਾਂ, ਅੱਛਾ, ਇਹ ਇੱਕ ਮਿੰਟ ਬਾਈ, ਹੁਣ ਦੱਬੋ ਜੀ ਹਾਰਨ। ਹਾਂ, ਇੱਥੇ ਪਾਣੀ ਪੀ ਲੈਂਦਾ।
ਇੱਥੇ ਪਾਣੀ। ਨਹੀਂ। ਤੇ ਗਲਾਸ ਇੱਥੇ ਲੱਗ ਜਾਂਦਾ।
ਉਹ ਤੇਰੀ, ਠੰਡਾ ਠੰਡਾ ਪਾਣੀ ਆ, ਕਿਆ ਬਾਤ, ਪੂਰਾ ਨਵੀਂ ਬਰਫੀ ਬਣਾ ਰਹੀ ਹੈ। ਹਾਂ।
ਤੇ ਆਹ ਬਾਈ, ਆਹ ਵੀ ਚਲਾ ਕੇ ਦਿਖਾ ਦੇ ਹੁਣ, ਬੋਲ ਕਿਵੇਂ ਵੱਜੂ।
ਇਹ ਕਿਵੇਂ ਵੱਜੂਗਾ?
ਆ ਇਹਦੇ ਚ ਆਹ ਦੱਬ ਕੇ ਸਾਈਡ ਵਾਲਾ ਜੀ, ਇਹਦੇ ਚ ਬੋਲਿਆ ਜਾਂਦਾ। ਹਾਂਜੀ, ਇਹਨੂੰ ਦੱਬ ਕੇ ਬਸ।
Hello, hello.
ਹਾਂ, ਸੁਣਦੀ ਹੈ ਬਾਈ।
ਹੈਲੋ, ਆਵਾਜ਼ ਕਰੀਂ ਇਹਦੀ, ਕਿੱਥੋਂ ਚੱਲੂਗਾ ਇਹ?
ਬਾਹਰ
ਆਹ ਸਪੀਕਰ ਹੀ ਹੋ ਰਿਹਾ ਨਾ।
ਇਹਦਾ ਅੱਡ ਲੱਗਿਆ ਹੋਇਆ ਜੀ ਇੱਧਰ ਮੂਹਰੇ ਅੰਦਰ ਇੱਧਰਲੇ ਪਾਸੇ।
Hello, hello.
ਹਾਂ ਦੇ, ਹਾਂ, ਬਾਹਰ ਪਾਣੀ ਲਿਆ ਦੇ ਓਏ।
ਮੈਂ ਕਿਹਾ ਕਿ ਮੈਨੂੰ ਸੁਣਦੀ ਨਹੀਂ ਨਾ ਆਵਾਜ਼।
ਹਾਂ, ਇੱਧਰ ਸੁਣ।
ਇੱਧਰ ਬਾਜੀ।
ਇੱਧਰਲੇ ਪਾਸੇ ਸੁਣਦੀ ਹੈ।
ਯਾਰ ਬਾਈ, ਬਾਹਲੇ ਫੀਚਰ ਪਾ ਰੱਖੇ ਟਰੈਕਟਰ ਯਾਰ, ਕਮਾਲ ਹੀ ਕਰ ਰੱਖੇ ਹਨਾ ਬਾਈ।
ਬਿਲਕੁਲ ਯਾਰ।
ਹਨਾ? ਹਾਂ। ਅੱਛਾ, ਉਹ ਲਾਈਟ ਵੀ ਹੈ ਦੂਜੀ ਪੁਲਿਸ ਵਾਲੀ ਵੀ ਹੈ।
ਹੈਲੋ।
ਬਈ ਆਹ ਕਦੋਂ ਚੜ੍ਹਾਤਾ ਗਲਾਸ ਉੱਤੇ?
ਇਹ ਪਾਣੀ ਪੀਣ ਵਾਲਾ।
ਹੈਂ?
ਇਹ ਗਲਾਸ ਵੀ ਨਹੀਂ ਪਿਆਉਂਦਾ ਸੀ ਮੌਕੇ ਤੇ, ਤਾਂ ਕਰਕੇ ਕੋਲੇ ਰੱਖ ਲਿਆ ਇੱਥੇ ਵੀ ਲਾ ਕੇ ਪੀਤਾ ਜਾਵੇ।
ਇਹ ਕਿੱਧਰ ਟੰਗ ਰੱਖਿਆ ਲਾਈਟ 'ਚ?
ਰਾਤ ਹੀ ਚੜ੍ਹਾਇਆ।
ਇਹ ਸਾਡੇ ਆਹ ਬੰਦੇ ਦੇ ਕੰਮ ਆ ਗਏ। ਅੱਛਾ। ਗਲਾਸ ਟੰਗਣ ਵਾਲੇ।
ਅੱਛਾ।
ਐਂ ਕਰੋ।
ਚਾਨਣ ਨਾ ਇਹ ਖੜਿਆ ਕੇ।
ਹਾਂ।
ਇੱਕ ਹੋਰ ਲਾ ਲਓ 2 ਲੀਟਰ ਵਾਲਾ।
ਨਹੀਂ, ਇੱਕ ਮਿੰਟ ਹਟ ਜਾ। ਕਿਵੇਂ ਬਾਈ?
ਇਹ ਚਾਨਣ ਨੂੰ ਤਿੱਖਾ ਸਿੱਟਦੀ ਸੀ, ਗਲਾਸ ਲਾਤਾ।
ਹਾਂ।
ਤੇ ਚੌੜਾ ਚਾਨਣ ਸਿੱਟਣ ਲੱਗ ਗਈ।
ਆਹਾ, ਲਾਈਟਾਂ ਕਹਿੰਦਾ ਯਾਰ ਤਿੱਖਾ ਚਾਨਣ ਮਾਰਦੇ ਸੀ। ਸਾਨੂੰ ਲੋੜ ਸੀ ਵੀ ਖਿੱਲਰ ਮੜ ਗਏ, ਕੋਲੇ ਲਾਂਗਾ ਦੇ ਇਹ, ਤੇ ਆਹ ਲਾਤਾ ਬਈ, ਹੈ ਨਾ?
ਮੈਂ ਇਹਨੂੰ ਆਖਿਆ, ਮੈਂ ਕਿਹਾ ਵੀ 2 ਲੀਟਰ ਵਾਲਾ ਹੋਰ ਕੈਂਪਰ ਲਾ ਲਾ। ਦੋਨਾਂ ਦੀ ਇਕੱਠੀ ਸੁੱਚ ਦੱਬ ਲਿਆ।
ਇਹ ਪੈਗ ਪੁੱਗ ਵਾਲਾ ਵਿੱਚ ਚੱਲਦਾ ਨਹੀਂ?
ਨਹੀਂ, ਹੈ ਨਹੀਂ, ਪੈਗ ਵਾਲੇ ਨਹੀਂ।
ਅੱਛਾ, ਪੈਗ ਵਾਲੇ ਨਹੀਂ ਬੋਲਦੇ। ਬਸ ਸਹੀ ਹੈ, ਤਾਂ ਹੀ ਤਾਂ ਦਿਮਾਗ ਕੰਮ ਕਰ ਗਿਆ। ਕਿ ਨਹੀਂ? ਲੈ, ਇਹ ਬਾਈ ਆਹ ਗੁਣਾਂ ਦੀ ਗੁਥਲੀ।
ਗੁਣਾਂ ਦੀ ਗੁਥਲੀ। ਸਮਾਈ ਕਿੰਨੀ ਹੈ ਟਰੈਕਟਰ ਦੀ, ਮੈਟ।
ਪੂਰੇ ਮੈਟ ਮੂਟ ਸ਼ੌਂਕ ਨਾਲ।
ਫੀਚਰ ਲਾਏ ਹੋਏ ਆ।
ਸੁੱਚਾਂ ਸੱਚਾਂ।
ਸ਼ੌਂਕ ਵੀ ਤਾਂ ਹੀ ਹੋਵੇ ਯਾਰ, ਰੱਖਣੀ ਆ ਚੀਜ਼ ਜਦੋਂ ਕੰਮ ਕਰਨਾ ਤਾਂ।
ਤੇ ਲਾਈਟਾਂ ਉਹ ਬਾਈ ਲਾਈਟਾਂ ਹੀ ਦੇਖ, ਇੱਥੇ ਵੀ ਲਾਈਟ, ਇੱਥੇ ਵੀ, ਇਹ ਨਹੀਂ ਹੈਗੀ ਪਹਿਲਾਂ ਵਾਂਗੂ ਕੋਈ ਦਿੱਕਤ ਆ ਜੂ ਕਿਸੇ ਚੀਜ਼ ਦੀ।
ਦਿਲ ਲੱਗਾ ਰਹਿੰਦਾ ਕੰਮ ਤੇ।
ਇੱਕ ਉੱਪਰ ਲਾਈਟਾਂ, ਉਧਰ ਮਸ਼ੀਨ ਤੇ ਲਾਈਟਾਂ।
ਦੂਰ ਖੜਾ ਦੇਖੀ ਜਾਂਦਾ, ਤੈਨੂੰ ਇੰਨੇ ਫੀਚਰਾਂ ਦਾ ਤਾਂ ਨਹੀਂ ਪਤਾ ਸੀ ਇਹ 'ਚ।
ਨਾ, ਮੈਨੂੰ ਨਹੀਂ ਪਤਾ ਸੀ।
ਅੱਜ ਪਤਾ ਲੱਗ ਜੂਗਾ।
ਲੈ ਵੀ ਹਾਂ, ਉਹ ਪੁੱਛਿਆ ਆਪਾਂ ਵੀ, ਆਹ ਦੇਖੋ ਯਾਰ, ਅਸਲੀ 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 ਡਰਾਈਵਰ ਦੀ ਗੱਲਬਾਤ ਆਹ ਹੁੰਦੀ ਹੈ। ਬਾਹਣ ਦੇਖੋ ਪਿਆ ਨਾ ਪੂਰਾ ਐਂ ਕਰਤੇ ਚੱਟੇ ਹਨਾ, ਕਿ ਨਾਲੇ ਟੁੱਟਵਾਂ ਸੀਗਾ, 16 ਟਰਾਲੀਆਂ ਭਰੀਆਂ ਅੱਜ। ਲੈ ਵੀਡੀਓ ਕਰਦੇ ਸ਼ੇਅਰ, ਜੇ ਵਧੀਆ ਲੱਗੀ ਤਾਂ। ਕਿਉਂ ਸੋਹਣੇ?
ਜੇ ਕਿਸੇ ਨੇ ਫਿੱਟ ਕਰਾਉਣਾ, ਸੰਪਰਕ ਕਰ ਲਿਓ।
<laughs> ਇਹ
ਫਿੱਟ ਵੀ ਕਰ ਦਿਆਂਗੇ ਜੇ ਕਰਾਉਣਾ ਹੋਵੇ।
ਆਹ ਲਾ ਕੇ, ਕਿਆ ਬਾਤ ਹੈ।